Good morning, students. Today we will do Punjabi Bodhmala chapter 15, ਲਾਲਚੀ ਕੁੱਤਾ। ਲਾਲਚੀ ਕੁੱਤਾ ਸਟੋਰੀ ਤਾਂ ਸਾਰਿਆਂ ਨੇ ਸੁਣੀ ਹੋਏਗੀ ਕਿ ਕਿਸ ਤਰ੍ਹਾਂ ਇੱਕ ਕੁੱਤਾ ਹੈ, ਉਹ ਲਾਲਚ ਕਰਦਾ ਹੈ ਅਤੇ ਉਹ ਆਪਣਾ ਜੋ ਕੁਝ ਉਸ ਕੋਲ ਖਾਣ ਨੂੰ ਹੁੰਦਾ, ਉਹ ਵੀ ਗਵਾ ਬੈਠਦਾ ਹੈ। ਇਸੇ ਕਰਕੇ ਕਿਹਾ ਜਾਂਦਾ ਕਿ ਲਾਲਚ ਹੈ ਜੋ ਬਹੁਤ ਬੁਰੀ ਬਲਾ ਹੈ, ਬਹੁਤ ਹੀ ਬੁਰੀ ਚੀਜ਼ ਹੈ ਕਿ ਅਸੀਂ ਜਿੰਨਾ ਲਾਲਚ ਕਰਦੇ ਹਾਂ, ਅਸੀਂ ਉਨਾ ਹੀ ਪਿੱਛੇ ਜਾਂਦੇ ਰਹਿੰਦੇ ਹਾਂ। ਤੇ let's start story. ਇੱਕ ਵਾਰ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਕੁੱਤਾ ਰਹਿੰਦਾ ਸੀ। ਉਸ ਦਾ ਨਾਂ ਸੀ ਭੋਲੂ। ਕੁੱਤੇ ਦਾ ਨਾਮ ਸੀ ਭੋਲੂ। ਇੱਕ ਦਿਨ ਭੋਲੂ ਨੂੰ ਡਾਢੀ ਭੁੱਖ ਲੱਗੀ। ਡਾਢੀ ਹੁੰਦਾ ਬਹੁਤ ਜ਼ਿਆਦਾ। ਉਹ ਖੁਰਾਕ ਦੀ ਭਾਲ ਵਿੱਚ ਬਹੁਤ ਦੇਰ ਤੱਕ ਇੱਧਰ ਉੱਧਰ ਘੁੰਮਦਾ ਰਿਹਾ। ਖੁਰਾਕ ਯਾਨੀ ਭੋਜਨ ਦੀ ਭਾਲ ਵਿੱਚ ਉਹ ਇੱਧਰ ਉੱਧਰ ਘੁੰਮਦਾ ਰਿਹਾ, ਪਰ ਉਸਨੂੰ ਖਾਣ ਲਈ ਕੁਝ ਨਾ ਲੱਭਿਆ। ਫਿਰਦਾ ਫਿਰਦਾ ਇੱਕ ਕਸਾਈ ਦੀ ਦੁਕਾਨ ਕੋਲ ਪੁੱਜਿਆ। ਜਿੱਥੇ ਕਸਾਈ ਤੇ ਮੀਟ ਕੱਟਿਆ ਜਾਂਦਾ ਹੈ, ਉਸ ਕਸਾਈ ਕਹਿੰਦੇ ਹਨ। ਉਸ ਵੇਲੇ ਦੁਕਾਨ ਦੇ ਅੰਦਰ ਕੋਈ ਨਹੀਂ ਸੀ। ਉਹ ਮਾਸ ਦਾ ਟੁਕੜਾ, ਵੱਡਾ ਸਾਰਾ ਟੁਕੜਾ ਚੁੱਕਿਆ ਅਤੇ ਚਲਾ ਗਿਆ। ਟੁਕੜਾ ਮੂੰਹ ਵਿੱਚ ਲੈ ਕੇ ਪਿੰਡੋਂ ਬਾਹਰ ਨਿਕਲ ਆਇਆ। ਉਹ ਕਿਸੇ ਨਿਵੇਕਲੀ ਥਾਂ 'ਤੇ ਬੈਠ ਕੇ ਖਾਣਾ ਚਾਹੁੰਦਾ ਸੀ। ਨਿਵੇਕਲੀ ਹੁੰਦਾ ਅਲੱਗ ਥਾਂ 'ਤੇ ਬੈਠ ਕੇ ਖਾਣਾ ਚਾਹੁੰਦਾ ਸੀ।
यस बेटा, बताइए जल्दी से।
ਰਾਹ ਵਿੱਚ ਇੱਕ ਦਰਿਆ ਪੈਂਦਾ ਸੀ। ਦਰਿਆ ਹੁੰਦਾ ਥੋੜ੍ਹਾ ਛੋਟਾ ਜਿਹਾ ਤਲਾਬ, ਨਦੀ। ਪੁਲ ਉੱਤੋਂ ਲੰਘਣ ਸਮੇਂ ਭੋਲੂ ਨੂੰ ਆਪਣਾ ਪਰਛਾਵਾਂ ਦਿਖਾਈ ਦਿੱਤਾ। ਜਦੋਂ ਪੁਲ ਉੱਤੋਂ ਲੰਘ ਰਿਹਾ ਸੀ ਨਦੀ ਦੇ, ਤਾਂ ਉਸ ਨੂੰ ਆਪਣਾ ਪਾਣੀ ਵਿੱਚ ਪਰਛਾਵਾਂ ਦਿਖਾਈ ਦਿੱਤਾ।
जल्दी से बताइए आपका कितना वर्क हो गया है, राइट करके मुझे ग्रुप पे भी सेंड कर सकते हो आप।
ਉਹਨੇ ਸੋਚਿਆ ਕੁਝ ਹੋਰ ਕੁੱਤਾ ਹੈ। ਉਸਨੇ ਸੋਚਿਆ ਕਿ ਕੁਝ ਹੋਰ ਕੁੱਤਾ ਹੈ ਅਤੇ ਉਹ ਮਾਸ ਦਾ ਟੁਕੜਾ ਲਈ ਖੜ੍ਹਾ ਹੈ ਅਤੇ ਭੋਲੂ ਤਾਂ ਲਾਲਚੀ ਸੀ।
ओके, ग्रुप में मुझे सेंड कर दीजिए।
ਉਸਨੇ ਕੁੱਤੇ ਦਾ ਟੁਕੜਾ ਵੀ ਖੋਹਣਾ ਚਾਹਿਆ।
नमनप्रीत, नमनप्रीत, are you listening me?
ਭੋਲੂ ਨੇ ਭੌਂਕਣਾ ਸ਼ੁਰੂ ਕਰ ਦਿੱਤਾ। ਭੌਂਕਣ ਲੱਗਿਆ ਉਸਦਾ ਮੂੰਹ ਖੁੱਲ੍ਹ ਗਿਆ ਅਤੇ ਉਸਦਾ ਆਪਣਾ ਟੁਕੜਾ ਵੀ ਦਰਿਆ ਵਿੱਚ ਡਿੱਗ ਪਿਆ।
बेटा आप जल्दी से चैप्टर राइट करके आप ग्रुप पे सेंड कर दीजिए, या मुझे पर्सनल सेंड कर दीजिए या ग्रुप पे सेंड कर दीजिए आपके जितने भी चैप्टर हो चुके हैं।
ਉਹ ਮੂੰਹ ਵੇਖਦਾ ਰਹਿ ਗਿਆ ਅਤੇ ਆਪਣੀ ਮੂਰਖਤਾ ਅਤੇ ਆਪਣੀ ਤਾਂ ਭੋਲੂ ਲਾਲਚੀ ਸੀ, ਟੁਕੜਾ ਖੋਹਣਾ ਚਾਹੁੰਦਾ ਸੀ।
How many chapter you have done till now?
ਭੋਲੂ ਨੇ ਕੀ ਕੀਤਾ? ਭੌਂਕਣਾ ਸ਼ੁਰੂ ਕਰ ਦਿੱਤਾ। ਭੌਂਕਣ ਲੱਗਿਆ ਉਸਦਾ ਮੂੰਹ ਸੀ ਖੁੱਲ੍ਹ ਗਿਆ ਅਤੇ ਮੂੰਹ ਖੁੱਲ੍ਹਣ ਕਰਕੇ ਉਸਦਾ ਜੋ ਟੁਕੜਾ ਸੀ, ਉਹ ਪਾਣੀ ਵਿੱਚ ਡਿੱਗ ਪਿਆ।
You send or in can send in group also there.
ਉਹ ਵੇਖਦਾ ਹੀ ਰਹਿ ਗਿਆ, ਮੂੰਹ ਵੇਖਦਾ ਰਹਿ ਗਿਆ ਅਤੇ ਮੂਰਖਤਾ ਦੇ ਬਹੁਤ ਪਛਤਾਇਆ। ਉਸ ਨੂੰ ਉਸਦੇ ਲਾਲਚ ਦਾ ਫਲ ਮਿਲ ਗਿਆ। ਇਸ ਲਈ ਕਿਹਾ ਜਾਂਦਾ ਹੈ ਕਿ ਲਾਲਚ ਬੁਰੀ ਬਲਾ ਹੈ। Student, revise this chapter carefully and read carefully.
Send your chapter. How many chapter have you done in your fair?
Thank you.